ਅਕਾਦਲ ਬਦਲਵਲੋਂ ਪੰਜਾਬ ਦੇ ਵਿੱਚ ਜਿੰਨੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਸੀ ਉੱਥੇ ਕਿਸਾਨਾਂ ਨੂੰ ਕਣਕ ਦਾ ਮੁਫਤ ਬੀਜ ਤਕਸੀਮ ਕੀਤਾ ਗਿਆ ਹੈ 1 ਲੱਖ ਹੈਕਟੇਰ ਦੇ ਲਈ ਕਿਸਾਨਾਂ ਨੂੰ ਅਕਾਦਲ ਸੁਪਰੀਮਸ ਫਿਰ ਸਿੰਘ ਬਦਲਵਲੋਂ ਇਹ ਬੀਜ ਜਿਹੜਾ ਕਣਕ ਦਾ ਸਪਲਾਈ ਕੀਤਾ ਗਿਆ ਸਮਾਣਾ ਦੇ ਨਾਲ ਸਤਰਾਣਾ ਹਲਕੇ ਦੇ ਵਿੱਚ ਐਨ ਕੇ ਸ਼ਰਮਾ ਜਿਹੜੇ ਪ੍ਰਾਇਜਲੇਗ ਇੰਚਾਰਜ ਹੈ ਉਹਨਾਂ ਵੱਲੋਂ ਕਿਸਾਨਾਂ ਨੂੰ ਜਿਨ੍ਹਾਂ ਦੇ ਹੜ੍ਹਾਂ ਦੇ ਆਏ ਸੀ ਨੁਕਸਾਨ ਹੋਇਆ ਥਾ ਉਹਨਾਂ ਨੂੰ ਮੁਫਤ ਬੀਜ ਕਣਕ ਦਾ ਦਿੱਤਾ ਗਿਆ 300 ਕਿਸਾਨਾਂ ਨੂੰ ਕਰੀਬ ਇਹ ਬੀਜ ਤਖਸੀਮ ਕੀਤਾ ਗਿਆ ਜਿਸ ਦੇ ਨਾਲ ਕਿਸਾਨਾਂ ਨੂੰ ਕੁਝ ਰਾਹਤ ਮਿਲੇਗੀ ਉਹ ਰਵਾਨੇ ਪੰਜਾਬ ਸਰਕਾਰ ਤੇ ਵੀ ਹਮਲਾ ਕਰ ਦੇ ਕੇ ਕਿਹਾ ਕਿ ਜੋ ਕੰਮ ਪੰਜਾਬ ਦੇ ਵਿਕਾਸ ਜਿਹੜਾ ਹੋ ਸਕਦਾ ਹੈ ਉਹ ਸਿਰਫ ਅਕਾਲੀ ਦਲ ਬਾਦਲ ਕੇ ਸਮੇਂ ਦੇ ਵਿੱਚ ਹੋ ਸਕਦਾ ਹੈ ਔਰ ਜੋ ਕਰਕੇ ਵੀ ਦਿਖਾਇਆ ਸੀ ਪਿਛਲੇ ਸਮੇਂ ਦੇ ਦੌਰਾਨ ਇਹਨਾਂ ਦੇ ਸਮੇਂ ਦੇ ਵਿੱਚ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰਤਾ ਇਹ ਉਹਨਾਂ ਨੇ ਇਹ ਵੀ ਦੋਸ਼ ਸਰਕਾਰ ਤੇ ਲਾਏ ਥੋੜਾ ਜਿਹਾ ਪਿੱਛੇ ਜੀ ਬਿਟੇ ਵੀਰ ਸਿੰਘ ਜੀ ਬਾਦਲ ਸਾਹਿਬ ਦੀ ਡਾਇਰੈਕਸ਼ਨ ਅਨੁਸਾਰ ਪਾਤੜਾ ਚ ਮੈਂ ਆ ਜਿਹੜਾ ਸਤਰਾਣਾ ਹਣਕਾ ਉੱਥੇ ਬਹੁਤ ਵੱਡਾ ਹੜ੍ਹਾਂ ਚ ਨੁਕਸਾਨ ਹੋਇਆ ਜਿਹੜਾ 11 ਮਿੰਟ ਅਸਲਾਂ ਜਿਹੜੀਆਂ ਤਬਾਹ ਹੋ ਗਈਆਂ ਜ਼ਮੀਨਾਂ ਜਿਹੜੀਆਂ ਬਰਬਾਦ ਹੋ ਗਈਆਂ ਅੱਗੇ ਕਣਕ ਵੇਚਣ ਵਾਸਤੇ ਬੜਾ ਉਤਸਾ ਜ਼ਮੀਨਾਂ ਪੱਧਰੀਆਂ ਪੁੱਧਰੀਆਂ ਕਰਕੇ ਜਿਹੜੇ ਤਿਆਰ ਕਰੀਏ ਤੇ ਜਿਹੜੀ ਦਾ ਜਿਹੜਾ ਝਾੜ ਇਹ ਸਾਲ ਬਹੁਤ ਜ਼ਿਆਦਾ ਘਟ ਵੀ ਹੋਇਆ ਅਫਸੋਸ ਦੀ ਗੱਲ ਹੈ ਕਿ ਗੱਲ ਹੈ ਕਿ ਗਵਰਨਮੈਂਟ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਗਈ ਤੇ ਜਿਹੜਾ ਮੁੱਖ ਮੰਤਰੀ ਆ ਵੱਲਾ ਚੁੱਕਲੇ ਸਨਣ ਤੋਂ ਗਿਆ ਰ ਖੜਾ ਚ ਵੀ ਉਹਨੇ ਕੱਖ ਨਹੀਂ ਕਿਹਾ ਸਰਦਾਰ ਸੁਖਵੀਰ ਸਿੰਘ ਬਾਦਲ ਜਿੱਥੇ ਪੰਪਾ ਦੇ ਜਿੱਥੇ ਕਿਸ਼ਤੀਆਂ ਦੀ ਲੋਡ ਸੀ ਕਿਸ਼ਤੀਆਂ ਦੇ ਜਦੋਂ ਚਾਰੇ ਦੀ ਲੋਡ ਪਈ ਚਾਰਾ ਸਪਲਾਈ ਕਰਿਆ ਬਨਾ ਦੇ ਪੈਸੇ ਦੀ ਲੋਡ ਦੀ ਪੈਸੇ ਦੇ ਡੀਜ਼ਲ ਦੀ ਲੋਡ ਤੇ ਡੀਜ਼ਲ ਦੇ ਫਿਰ ਉਹਨਾਂ ਨੇ ਵਾਦਾ ਕਿਹਾ ਤਾਂ ਵੀ ਕਣਕ ਦੀ ਜੜੀ 1 ਲੱਖ ਏਕੜ ਜ਼ਮੀਨ ਜਿਹੜੀ ਬਰਬਾਦ ਹੋਈ ਆ 4 ਲੱਖ ਚੋਂ 1 ਲੱਖ ਏਕੜ ਜ਼ਮੀਨ ਦਾ ਬੀਜ ਆ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਜ਼ਿੰਮੇਦਾਰਾਂ ਨੂੰ ਦੇਗੀ ਸੋ ਉਸ ਬਾਦੇ ਦੇ ਅਨਸਾਰ ਅੱਜ ਮੈਂ ਜਿਹੜਾ ਇਹ ਕਣਕ ਅਸੀਂ ਇੱਥੇ ਛਤਰਾਣੇ 'ਚ 300 ਏਕੜ ਜ਼ਮੀਨ ਦੀ ਜਿਹੜੀ ਇੱਕ ਵਾਸਤੇ ਬੀਜ ਨੇ ਜਿਹੜਾ ਉਹ ਦੇਣ ਆਇਆ ਮੈਂ ਕਬੀਰ ਜੀ ਔਰ ਸਾਰੇ ਛਤਰਾਣਾ ਦੇ ਉਹ ਸੰਗਤ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਹੜ੍ਹਾਂ ਦੇ ਅੰਦਰ ਕਿਸਾਨ ਵੀਰਾਂ ਨਾਲ ਡਟ ਕੇ ਖੜੇ ਮਦਦ ਕਰੀ ਕਿਸੇ ਰੂਪ 'ਚ ਵੀ ਕਰੀ ਔਰ ਕਣਕ ਵੀ ਤੁਸੀਂ ਦੇਖੋ ਵੀ ਹਮ ਗਰੀਬਾਂ ਨੂੰ ਵੀ ਕਣਕ ਜਿਹੜੀ ਜਿੱਥੇ ਜਿੱਥੇ ਲੋੜ ਪਊਗੀ ਉਹ ਵੀ ਸ਼੍ਰੋਮਣੀ ਅਕਾਲੀ ਦਲ ਨੇ ਤਿਆਰ ਕਰੀ ਵੀ ਉਹ ਵੀ ਅਸੀਂ ਵੰਡਣੀ ਸ਼ੁਰੂ ਕਰਨੀ ਆ ਅਬ ਤੱਕ ਪ੍ਰਧਾਨ ਜੀ ਇਹ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜਿਹੜੀ ਕਣਕ ਵੰਡੀ ਜਾਊਗੀ ਹਾਂ ਜਿੰਨੇ ਨੇੜੇ ਜਿੱਥੇ ਜਿੱਥੇ ਹੜ੍ਹ ਆਈਆਂ ਆਪਾਂ ਦੇਖ ਕੇ ਗਏ ਤੇ ਉਹਨਾ ਪਿੰਡਾਂ ਦੀ ਜਿਹੜੀ ਹੈ ਕਣਕ ਹਰਚੰਦਪੁਰਾ ਅਬਾਹ ਪਾਰਟੀ ਲਾਈਨ ਤੋਂ ਉਪਰ ਉੱਤੇ ਜਿਸ ਵੀ ਕਿਸਾਨ ਨੂੰ ਜ਼ਰੂਰਤ ਦਾ ਉਸ ਨੂੰ ਅਸੀਂ ਦੇ ਰਹੇ ਹਾਂ 250 ਏਕੜ ਦੀ ਦੇ ਕੇ ਜਾ ਰਹੇ ਹਾਂ ਹੋਰ ਵੀ ਜ਼ਰੂਰਤ ਹੋਊਗੀ ਉਹ ਵੀ ਅਸੀਂ ਪ੍ਰੋਵਾਈਡ ਕਰਾਂਗੇ ਟੋਟਲ ਪੰਜਾਬ ਚ ਕਿੰਨੇ ਕਿਸਾਨਾਂ ਨੂੰ ਬੀਜ ਵੰਡ ਚੁੱਕੇ ਜੀ ਆਪਾਂ ਅਬਾਊਟ 1.1 ਲੱਖ ਏਕੜ ਜ਼ਮੀਨ ਦਾ ਸੀ ਟੀਚਾ ਮਿੱਥ ਹੈਗਾ ਜਿਹੜਾ ਦਿੱਲੀ ਦੇਣਾ ਕਿਤੇ ਕਣਕ ਜਾਰੀ ਹੈ ਤੇ ਅਸੀਂ ਸਾਰੇ ਹਲਕਾਂ ਚਾਲ ਜ਼ਰ ਪ੍ਰਧਾਨ ਦੀ ਦਲਤੀ ਉਹ ਕੰਮ ਕਰ ਦੇਗੇ ਹੂੰ ਬੰਦ ਰਹੇ ਅਸੀਂ 1 ਲੱਖ ਏਕੜ ਜ਼ਮੀਨ ਦਾ ਬੀਜ ਹੈ ਜਿਹੜਾ 10 15 ਦਿਨਾਂ ਦੇ ਅੰਦਰ ਅੰਦਰ ਸਾਰੇ ਪੰਜਾਬ ਚ ਪ੍ਰੋਵਾਈਡ ਕਰ ਦੇਣਾ 50 ਦਿਨਾਂ ਹੈਗਾ ਇਸ ਤੋਂ ਬਾਅਦ ਫਿਰ ਗਰੀਬਾਂ ਨੂੰ ਜਿਹੜੀ ਕਣਕ ਉਹ ਅਸੀਂ ਦੇਣੀ ਹੈ ਜਿਨ੍ਹਾਂ ਕੋਲ ਖਾਣ ਨੂੰ ਕਣਕ ਨਹੀਂ ਤਰੰਤ ਤਰੰਤਾਂ ਦੇ ਉਮੀਦਵਾਰ ਜਿਹੜੀ ਕੀ ਲੱਗਦਾ ਕੱਲ ਨੂੰ ਰਿਜ਼ਲਟ ਤਰੰਤਾਂ ਰੰਚਨਾ ਦੀ ਇੱਕ ਗੱਲ ਹੈ ਜੀ ਚੰਗੀ ਤਰ੍ਹਾਂ ਲੋਕਾਂ ਦੇ ਉੱਤੇ ਸਮਝ ਆ ਗਈ ਬਿਜੇਤਾ ਸੜਕਾਂ ਬਣਾਣੀਆਂ ਏਅਰਪੋਰਟ ਬਣਾਣੇ ਆ ਬਿਜਲੀ ਪੈਦਾ ਕਰਨੀਆਂ ਪਾਣੀ ਦਾ ਪ੍ਰਬੰਧ ਕਰਨਾ ਜੇ ਤਾਂ ਇਨਫਰਾਸਟ੍ਰਕਚਰ ਕ੍ਰੀਏਟ ਕਰਨਾ ਆ ਜੇ ਲੋਕ ਭਲਾਈ ਦੀਆਂ ਸਕੀਮਾਂ ਚਾਹੇ ਆਟਾ ਦਾਲ ਸਗਨ ਪੈਨਸ਼ਨ ਇਹ ਸਾਰੀਆਂ ਸਕਾਲਰਸ਼ਿਪ ਸਕੀਮਾਂ ਚਾਲੂ ਰੱਖਣੀਆਂ ਜੇ ਕਿਸਾਨਾਂ ਦੀ ਬਿਹਤਰੀ ਵਾਸਤੇ ਕੰਮ ਕਰਨਾ ਚਾਹੇ ਹੋ ਐਮਐਸਪੀ ਦੀ ਗੱਲ ਆ ਚਾਹੇ ਡਿਵੈਲਪਮੈਂਟ ਦੀ ਗੱਲ ਆ ਫਿਰ ਤਾਂ ਯਾ ਬੇਰੁਜ਼ਗਾਰ ਬੱਚਿਆਂ ਨੂੰ ਰੁਜ਼ਗਾਰ ਦੇਣਾ ਆ ਫੇਰ ਤਾਂ ਸਰਦਾਰ ਸੁਖਵੀਰ ਸਿੰਘ ਬਾਦਲ ਤੋਂ ਬਗੈਰ ਪੰਜਾਬ 'ਚ ਕੋਈ ਆਲਟਰਨੇਟਿਵ ਨਹੀਂ ਹੈ। ਹਾਂ ਜੇ ਕਿਸੇ ਨੇ ਬੱਕਰੀਆਂ ਦਾ ਦੁੱਧ ਹੀ ਕਢਵਾਉਣਾ ਫਿਰ ਚੰਨੀ ਦੀ ਹੈਗੇ ਆ। ਜੇ ਕਿਸੇ ਨੇ ਛੁਟਕਲੇ ਸੁਣਨੇ ਆ ਪੈਂਚਰ ਤੋਂ ਆਣੇ ਆ ਫਿਰ ਭਗਵਾਨ ਦਾ ਬਾਨ ਜਿਹੜੇ ਪੰਜਾਬ ਚੁੜੀ ਵਸਤੀ ਦਾ ਮੁੱਦਾ ਚੱਲਿਆ ਉੱਥੇ ਵਿਦਿਆਰਥੀਆਂ ਨੇ ਕਿਹਾ ਵੀ ਰਾਜਨੀਤਿਕ ਪਾਰਟੀਆਂ ਸਾਡੇ ਨਾਲ ਨਹੀਂ ਖੜੀਆਂ। ਬਿਲਕੁਲ ਗਲਤ ਹੈ। ਪਹਿਲੇ ਦਿਨੀ ਬੀਬਾ ਹਰਸ਼ਿਮਰਤ ਕੌਰ ਰਾਤ ਨੂੰ 10-11 ਵਜੇ ਤੱਕ ਉੱਥੇ ਧਰਨੇ ਤੇ ਬੈਠੇ ਸੀ। ਜਿਹੜਾ ਅੱਜ ਵੀ ਸਟੇਜ ਤੇ ਤੁਸੀਂ ਜਾ ਕੇ ਦੇਖੋ ਸ਼੍ਰੋਮਣੀ ਅਕਾਲੀ ਦਲ ਦਾ ਵਿਦਿਆਰਥੀ ਵਿੰਗ ਸੋਈ ਸਾਡੇ ਪ੍ਰਧਾਨ ਸਾਹਿਬ ਰਣਜੀਤ ਜੀ ਉੱਥੇ ਆ ਵੱਡੀ ਰਮਾਣਾ ਜੀ ਉੱਥੇ ਗਏ ਸਾਰੀ ਸਾਡੀ ਟੀਮ ਬਕਾਇਦਾ ਪ੍ਰੈਜੈਂਟ ਰਹੀ ਔਰ ਜੇ ਪੰਜਾਬ ਦੀ ਗੱਲ ਪੰਜਾਬੀਆਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਹੀਂ ਕਰੂਗੀ ਤਾਂ ਕੌਣ ਕਰੂਗਾ ਹਰ ਲੜਾਈ ਪੰਜਾਬ ਦੇ ਅੰਦਰ ਕੋਈ ਵੀ ਮੋਰਚਾ ਆ ਤਾਣੀਆਂ ਦਾ ਮੋਰਚਾ ਆ ਪੰਜਾਬੀ ਸੂਬੇ ਦਾ ਮੋਰਚਾ ਆ ਧਰਮ ਯੁੱਧ ਮੋਰਚਾ ਆ ਚੰਡੀਗੜ੍ਹ ਦਾ ਮੋਰਚਾ ਆ ਹਰ ਮੋਰਚਾ ਸ਼੍ਰੋਮਣੀ ਅਕਾਲੀ ਦਲ ਨੇ ਲਾਇਆ ਔਰ ਫਤਿਹ ਕਰਿਆ ਇਹ ਲੜਾਈ ਵੀ ਜਿਹੜੀ ਸ਼ੁਰੂਆਤ ਸ਼੍ਰੋਮਣੀ ਅਕਾਲੀ ਦਲ ਨੇ ਹੀ ਕਰੀ ਆ ਅਸੀਂ ਅੱਜ ਵੀ ਪੰਜਾਬੀਆਂ ਦੇ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ ਪੰਜਾਬੀਆਂ ਦੀ ਆ ਸੋ ਡਟ ਕੇ ਨਾਲ ਖੜੇ ਠੀਕ ਆ ਸਰ ਥੈਂਕ ਯੂ ਉਹਨਾਂ ਨੇ ਤਾਂ ਹਰਿਆਣੇ ਦੀ ਪੁਲਿਸ ਨੂੰ ਚੱਕ ਕੇ ਮੁਹਾਲੀ ਚ ਲਾ ਦਿਆ ਤਾਂ ਪੰਜਾਬ ਦੀ ਪੁਲਿਸ ਨੇ ਚੰਡੀਗੜ੍ਹ ਤੇ ਜਾ ਕੇ ਵਿਦਿਆਰਥੀਆਂ ਤੇ ਡੰਡੇ ਮਾਰੇ ਉਹਨਾਂ ਦੀ ਟੁੱਟ-ਕਟਾਈ ਕਰੀ ਉਦੋਂ ਹੋਮ ਮਿਨਿਸਟਰੀ ਤੋਂ ਡਾਇਰੈਕਸ਼ਨ ਲੈ ਕੇ ਜੋ ਕਹਿੰਦੇ ਆ ਉਹ ਕਰਦੇ ਆ ਉਦੋਂ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਪੰਜਾਬ ਦੇ ਐਸੈਟ ਖਤਮ ਕਰ ਰਹੇ ਆ ਹੁਣ ਤੁਸੀਂ ਸਾਹਮਣੇ ਬੈਠੇ ਆ 50000 ਕਰੋੜ ਰੁਪਏ ਆਮਦਨਾ ਖਰਚਾ 1 ਲੱਖ ਕਰੋੜ ਰੁਪਏ 35 36000 ਕਰੋੜ ਰੁਪਏ ਹਰ ਮਹੀਨੇ ਵਿਆਜ ਤੇ ਲੈਂਦੇ ਆ ਕਰਜ਼ਾ ਚੱਕਦੇ ਆ 5 ਤੋਂ 10 15000 ਕਰੋੜ ਰੁਪਏ ਦੀਆਂ ਪੰਜਾਬ ਦੀਆਂ ਪ੍ਰਾਪਰਟੀਆਂ ਵੇਚ ਰਹੇ ਆ ਕਦੇ ਬਿਜਲੀ ਬੋਰਡ ਦੀ ਜ਼ਮੀਨ ਵੇਚਤੀ ਕਦੇ ਪੁੱਡਾ ਦੀ ਵੇਚਦੀ ਕਦੇ ਗਮਾਡਾ ਦੀ ਵੇਚਦੀ ਤੁਸੀਂ ਹੈਰਾਨ ਰਹ ਜੂਗੇ ਬਾਦਲ ਸਾਹਿਬ ਨੇ ਕਿਸਾਨਾਂ ਦੀ ਮੰਡੀ ਬਣਾਈ ਏਸੀ ਮੰਡੀ ਉਸ ਟਾਈਮ ਮੈਂ ਹਲਕਾ ਇੰਚਾਰਜ ਦਾ 40 ਕਰੋੜ ਰੁਪਏ ਮੁਹਾਲੀ ਚ ਅਸੀਂ ਲਾਏ ਤੇ ਜਨਾਬ ਨੇ ਚੱਕ ਕੇ 1200 ਕਰੋੜ ਰੁਪਏ ਚ ਮੰਡੀ ਉਹ ਵੇਚਦੀ ਇਸ ਤੋਂ ਵੱਡੀ ਗੱਲ ਕੀ ਆਉਗੀ ਤੁਸੀਂ ਠੀਕ ਹੈ ਠੀਕ ਹੈ ਸਰ ਇਹ ਤਾਂ ਬਰਬਾਦ ਕਰਨ ਵਾਲੇ ਪੈਦਾ ਹੋਗੇ ਇੱਥੇ ਪੰਜਾਬ ਚ ਸੋ ਮੈਂ ਹੱਥ ਜੋੜ ਕੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਆਪਣੀ ਆਤਮਾ ਨਾਲ ਸੋਚੋ ਵੀ ਪੰਜਾਬ ਦਾ ਪਰਿਵਰਤਨ ਕਰ ਸਕਦਾ ਉਹਦੇ ਨਾਲ ਸ਼ਰਮਾ ਜੀ ਬੁਕਾਰਨ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਵਰਸੇਜ ਪ੍ਰਸ਼ਾਸਨ ਤੀ ਪੰਜ-ਪੰਜ ਜ਼ਿਲ੍ਹਿਆਂ ਦੀ ਪੁਲਿਸ ਲਾਈ ਵੀ ਸੀ ਬੂਥ ਕੈਪਚਰਿੰਗ ਕਰਨ ਵਾਸਤੇ ਪੰਜਾਬ ਦੀ ਪੁਲਿਸ ਬੈਠੀ ਸੀ ਆੜਤੀ ਜਿਹੜਾ ਅਕਾਲੀ ਦਲ ਨਾਲ ਤੁਰਦਾ ਤਾਂ ਮੰਡੀ ਬੋਰਡ ਦੇ ਜਿਹੜੇ ਅਫਸਰਾਂ ਦੀ ਕਿਤਾਬਾਂ ਚੱਕਲੇ ਜਾਂਦੇ ਤੇ ਕਿ ਸੈਲਰਾਂ ਦੇ ਛਾਪੇ ਮਾਰੇ ਵੀ ਜੀਐਸਟੀ ਦਫ਼ਤਰਾਂ ਵਾਲਿਆਂ ਨੇ ਮਾਰੇ ਮਤਲਬ ਅਫਸਰਾਂ ਨੂੰ ਤਾਂ ਜਮਾ ਹੀ ਸਰਨ ਚੱਕਦੀ ਕੋਈ ਪ੍ਰਵਾਹ ਨਹੀਂ ਨੇ ਗੁਲਾਮ ਬਣ ਕੇ ਉੱਥੇ ਪਰ ਮੈਂ ਇਲੈਕਸ਼ਨ ਕਮਿਸ਼ਨ ਦਾ ਜ਼ਰੂਰ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਇਨਕੁਆਰੀ ਕਰਕੇ ਚੈੱਕ ਰਿਆ ਵੀ ਐਸਐਸਪੀ ਕਿਸ ਤਰ੍ਹਾਂ ਵਰਕਰ ਬਣ ਕੇ ਉੱਥੇ ਕੰਮ ਕਰ ਰਿਹਾ ਉਹਨੂੰ ਸਸਪੈਂਡ ਕਰਾਇਆ ਫਿਰ ਦੋ ਡੀਐਸਪੀ ਬਦਲੇ ਐਸਐਚਓ ਬਦਲੇ ਪਰ ਪਰਮਾਤਮਾ ਦੀ ਕਿਰਪਾ ਆ ਪੂਰਾ ਕੌਨਫੀਡੈਂਸ ਆ ਵੀ ਤਰਨਤਨ ਦੇ ਲੋਕ ਸ਼ਰੋਮਣੀ ਅਕਾਲੀ ਦਰ ਨੂੰ ਜਿਤਾਣਗੇ ਥੈਂਕ ਯੂ ਜੋ ਨਿਰਦੇਸ਼ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਦੋਂ ਫਲੱਡ ਆਏ ਇੱਥੇ ਜੋ ਕਹਿ ਕੇ ਗਏ ਸੀਗੇ ਉਹੀ ਉਹਨਾਂ ਨੇ ਹੂਬ ਹੂ ਪ੍ਰੈਕਟੀਕਲ ਕਰਕੇ ਦਿਖਾ ਰਹੇ ਆ ਬੰਨ ਜਿਹੜੇ ਹੈਗੇ ਸੀ ਟੁੱਟਣ ਵਾਲੇ ਸੀ ਉੱਥੇ ਦੀ ਬੰਨਾਂ ਨੂੰ ਟੁੱਟਣ ਤੋਂ ਬਚਾਉਣ ਲਈ 9000 ਲੀਟਰ ਡੀਜ਼ਲ ਦਿੱਤਾ 3 ਲੱਖ ਰੁਪਇਆ ਕੈਸ਼ ਦਿੱਤਾ ਔਰ ਜਿਹੜੇ ਉੱਥੇ ਕਿਸਾਨਾਂ ਦੀਆਂ ਫਸਲਾਂ ਮਰੀਆਂ ਸੀਗੀਆਂ ਅੱਜ 300 ਏਕੜ ਜਿਹੜਾ ਕਿਸਾਨਾਂ ਨੂੰ ਸੀਡ ਜਿਹੜਾ ਹੈਗਾ ਲਿਸਟ ਸਾਡੇ ਪ੍ਰਦਾਨਾ ਨੇ ਬਣਾਈ ਐ ਉਹ ਅੱਜ ਅਸੀਂ ਦੇਣ ਜਾ ਰਹੇ ਹਾਂ ਸੋ ਬਾਦਲ ਸਾਹਿਬ ਜੋ ਕਹਿੰਦੇ ਆ ਉਹ ਕਰਦੇ ਆ ਇੱਕ ਫੈਕਟ ਹੈ ਜਿਹੜਾ ਸਾਰਾ ਪੰਜਾਬ ਸਾਡੇ ਵਿਰੋਧੀ ਤਲ ਦੇ ਨੇਤਾ ਵੀ ਇਹ ਕਹਿੰਦੇ ਨੇ ਵੀ ਬਾਦਲ ਤੋਂ ਜੋ ਕਹਿੰਦੇ ਨੇ ਉਹ ਕਰਦੇ ਨੇ ਆ ਦੂਸਰੀਆਂ ਪਾਰਟੀਆਂ ਸਵਾਏ ਚੁਟਕਲਿਆਂ ਦੇ ਸੁਣਾਉਣ ਤੋਂ ਕੋਈ ਗੱਲ ਨਹੀਂ ਕਰਦੇ ਆ ਤੁਸੀਂ ਦੇਖਿਆ ਹੀ ਐ ਮੈਂ 2 ਦਿਨ ਪਹਿਲਾਂ ਵੀਡੀਓ ਪਾਈ ਸੀ ਸੜਕਾਂ ਦਾ ਸਤਰਾਂ ਨੇ ਦੀ ਹਲਕੇ ਜੀ ਟੋਟਲ ਤਹਿਸ਼ ਨਹਿਸ਼ ਹੋ ਗਈਆਂ ਕੋਈ ਵੀ ਸੜਕ ਸਾਬਤ ਨਹੀਂ ਹੈ ਔਰ ਐਮਐਲਏ ਸਾਹਿਬ ਬੜੇ ਆਰਮਨਾਲ ਕਹਿੰਦੇ ਨੇ ਵੀ ਸਾਡੇ ਦਾ ਡਵੈਲਪਮੈਂਟ ਬਹੁਤ ਹੋ ਗਈ ਮੈਂ ਕਹਿੰਦਾ ਕਿਤੇ 1 ਰੁਪਇਆ ਕਿਸੇ ਪੰਚਾਇਤ ਨੂੰ ਦਿੱਤਾ ਹੋਵੇ ਸਾਰੇ ਤਰਾ ਤਰਾ ਕਰ ਰਹੇ ਆ ਕੋਈ ਪੈਸਾ ਪੰਚਾਇਤ ਨੂੰ ਡਵੈਲਪਮੈਂਟ ਵਾਸਤੇ ਦਿੱਤਾ ਨਹੀਂ ਔਰ ਜਦੋਂ ਸਰਦਾਰ ਆਪਣੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਾਡੀ ਸਰਕਾਰ ਸੀਗੀ ਤੁਸੀਂ ਆ ਦੇਖ ਲਓ ਪਿੰਡਾਂ ਦੀ ਨਹਾਰ ਬਦਲ ਕੇ ਰੱਖਤੀ ਚਾਹੇ ਉਹ ਸੜਕਾਂ ਹੋਣ ਚਾਹੇ ਪਿੰਡਾਂ ਦਾ ਮੰਡੀਆਂ ਹੋਣ ਚਾਹੇ ਉਹ ਸੁਵਿਧਾ ਕੇਂਦਰ ਹੋਣ ਚਾਹੇ ਅੱਜ ਜਿਹੜਾ ਅਸੀਂ ਸੀਡ ਦਿੱਤਾ ਜਾਂਦਾ ਅੱਜ 300 ਕਿਸਾਨ ਨੂੰ ਅਸੀਂ ਕਮਲਪ੍ਰਸਾਦ ਸਾਹਿਬ ਸੀਡ ਦੇ ਰਹੇ ਹਾਂ ਕਿਸਾਨ ਭਰਾ ਸਾਡੇ ਆਏ ਹੋਏ ਨੇ ਔਰ ਅੱਜ ਅਸੀਂ ਉਹ ਸੀਡ ਇਹਨਾਂ ਨੂੰ ਦੇ ਰਹੇ ਹਾਂ ਬਾਕੀ ਜੇ ਕੋਈ ਹੋਰ ਰਹਿ ਵੀ ਜਾਊਗਾ ਉਹ ਸਾਨੂੰ ਦੱਸ ਦੇਣਗੇ ਅਸੀਂ ਉਹ ਵੀ ਉਹਨਾਂ ਨੂੰ ਪ੍ਰੋਵਾਈਡ ਕਰਾਂ 16 ਨਵੰਬਰ ਤੱਕ ਕਣਕਾਂ ਲੱਗਦੀਆਂ ਨੇ ਅੱਜ ਤਾਂ 13 ਤਰੀਕ ਹੈਗੀ ਆ ਦੇ ਵਿੱਚ ਕਾਫੀ ਹੱਦ ਤੱਕ ਅੱਜ ਹੀ ਬਜਾਈ ਹੋ ਚੁੱਕੀ ਹੈ ਨਹੀਂ ਦੇਖੋ ਗੱਲ ਹੈ ਨਾ ਜਿਹੜੇ ਏਰੀਆ 'ਚ ਫਲੱਡ ਹੀ ਨਹੀਂ ਆਇਆ ਉੱਥੇ ਤਾਂ ਬਜਾਈ ਪਹਿਲਾਂ ਹੀ ਹੋ ਜਾਣੀ ਆ ਜਿਹੜੇ ਏਰੀਆ 'ਚ ਫਲੱਡ ਆਏ ਵੇ ਉਹਨਾਂ ਦਾ ਤਾਂ ਹਾਲ ਤੁਸੀਂ ਦੇਖੋ ਨਾ ਕਿੰਨਾ ਚਿੱਕ ਐਮਰਾਮੈਨ ਬੀਕੇ ਗਰਗਦੇ ਨਾਲ ਪ੍ਰਸੋਤਮ ਕੋਸਿਕ ਪਾਤੜਾ